ਮੈਨੂੰ ਸੇਵਾ ਕੋਈ ਜੁਦਾ ਤੋਣਾ ਕੀ ਹੈ ਹਨਾ ਕੋੜੇ ਮਾਰੋ ਇਹਨਾਂ ਨੂੰ ਖਾਣਾ ਪੂਰਤੀ ਆ ਕਰਦੀ ਆ ਬਬੇ ਲੱਗਦਾ ਕਿ ਸਜ਼ਾ ਕਾਫੀ ਨਹੀਂ ਹੈ ਬਿਲਕੁਲ ਹੀ ਸਜ਼ਾ ਹੈ ਗਿਆ ਨਾ ਜੀ ਇਹ ਹਨਾ ਕੋੜੇ ਵਜਨ ਇਹਨਾਂ ਨੂੰ ਪੜਾਫੜ ਜੇਬਾ ਤਾਂ ਸਾਰੀ ਫੇਰ ਕਲ ਬਣਦੀ ਆ ਖੱਲੀ ਖਾਈ ਕਿਹਾ ਕਿ ਪੈਸੇ ਪਿੱਛੇ ਮੈਂ ਅਰਬਾ ਕਰਬਾ ਵੀ ਕਮਾ ਲਿਆ ਇਹ ਤਾਂ ਮੋੜ ਕਿਤੇ ਕਿਤੇ ਆਰਡਰ ਬਣਾ ਰਹੇ ਹਜ਼ਾਰਾਂ ਬੱਸਾਂ ਮਿਲਾਣੀਆਂ ਉਹ ਪੰਜਾਹ ਪੈ ਲਿਆਓ ਸਾਰਾ ਪਿਆਲੇ ਗਰੀਬਾਂ ਨੂੰ ਮਦਦ ਕਰੋ ਪੰਜਾਬ ਦਾ ਕਰਜ਼ਾ ਲਾਓ ਇਹ ਕੋ ਫਾਇਦਾ ਵਾ ਲੀਤਾ ਉਹਨਾਂ ਨੂੰ ਮਾਰੇ ਲੱਗਦੇ ਆ ਹਾਂ ਹਾਂ ਪੰਜਾਬ ਦੇ ਕਿਸਾਨਾਂ ਨੂੰ ਰੋਲ ਲੱਗ ਰੱਖਿਆ ਇਹਨਾਂ ਨੇ ਸਰਕਾਰਾਂ ਨੇ ਇਹ ਸਰਕਾਰ ਗੱਡੀ 'ਚ ਬੈਠੇ ਇਲਾਕਾ ਕਾਹ ਬੜੀ ਲਾਗ ਨਹੀਂ ਹੈਗੇ ਕਿਸਾਨਾਂ ਨੂੰ ਰੋਲਿਆ ਉਹਨਾਂ ਨੂੰ ਵਿਚਾਰਿਆਂ ਨੂੰ ਵੇਖੋ ਕਿ ਉਹਨਾਂ ਨੂੰ ਮਿਲਾਂ ਲਾਓ ਉਹਨਾਂ ਨੂੰ ਫਾਇਦਾ ਦਿਓ ਸੰਗਤ ਬਾਬਾ ਜੀ ਕਿੰਨੇ ਕਿ ਪਰੇਸ਼ਾਨ ਹੋਉਂਦੇ ਇਹਨਾਂ ਸੰਗਤ ਕਾਦੀ ਪਰੇਸ਼ਾਨ ਹੋਣੀ ਰੰਗ ਦੇ ਵੇਖਣ ਰਹੀ ਹੈ ਕੀ ਹੈ ਰੰਗ ਨੂੰ ਕੀ ਹੈ ਰੰਗ ਦੀ ਕਪੜਾ ਚੰਨੀ ਕਾ ਲਈ ਰਾਜਗਰਾ ਹਾਂ ਸੋਚਿਆ ਸੀ ਕਦੀ ਇਦਾਂ ਸੁਖਵੀਰ ਸਿੰਘ ਬਾਦਲ ਇਦਾਂ ਵੇਖਣ ਨੂੰ ਮਿਲਣਗੇ ਕੀ ਬਿਲਕੁਲ ਸੋਚਿਆ ਸੀ ਕਿ ਜਦਾ ਮਿਲੇਗੀ ਪਰਮਾਤਮਾ ਘਰ ਇਨਸਾਫ ਹੈ ਕਿ ਜਿੱਦਾਂ ਮਿਲ ਜਾਏਗਾ ਅੱਜ ਨੇ ਕੱਲ ਮੈਂ ਜੋ ਕੱਲ ਪਰਸਨ ਮਿਲ ਜਾਊਗਾ ਇਹ ਗੱਡੀ ਗੱਲ ਹੈ ਗੁੰਡੇ ਗੋਟੇ ਨਾਲ ਕਾ ਔਰ ਤਾਂ ਚੜੇ ਨਹੀਂ ਇਹ ਗੱਡੀ ਗੱਲ ਹੈ ਚੁੱਪ ਜਾਣ ਜਿੰਨਾ ਚੁਪ ਸਕਦੇ ਚੁੱਪ ਜਾਣ ਹਾਂ ਨਾਮ ਕੀ ਬਬੇ ਟੋਟਾ ਨਾਂ ਕੀ ਲੈਣਾ ਪੁੱਛ ਕੇ ਤੁਸੀਂ ਮੁੜ ਕੇ ਮੇਰੇ ਮਾਦਰ